ਫਰੀਦਕੋਟ ਦੇ MLA ਗੁਰਦਿੱਤ ਸੇਖੋਂ ਦੇ ਯਤਨਾਂ ਸਦਕਾ ਤਲਵੰਡੀ ਚੌਂਕ ਅਤੇ ਸਵਰਨ ਸਿਨੇਮੇ ਦੀ ਬੈਕ ਸਾਈਡ ਦੀ ਸੜਕ ਕਰੀਬ ਦੋ ਕਰੋੜ ਰੁਪਏ ਦੀ ਲਾਗਤ ਨਾਲ ਬਣਨੀ ਹੋਈ ਸ਼ੁਰੂ। ਸ਼ਹਿਰ ਦੀਆਂ ਬਾਕੀ ਸੜਕਾਂ ਦਾ ਨਵੀਨੀਕਰਨ ਵੀ ਜਲਦ ਹੋਵੇਗਾ। ਇਹ ਕਹਿਣਾ ਸੀ faridkot ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦਾ। faridkot 'ਚ ਪਿਛਲੇ ਲੰਮੇ ਸਮੇਂ ਤੋਂ ਤਲਵੰਡੀ ਚੌਂਕ ਅਤੇ ਸਵਰਨ ਸਿਨੇਮੇ ਦੀ ਬੈਕ ਸਾਈਡ ਸੜਕ ਦੀ ਖਸਤਾ ਹਾਲਤ ਤੋਂ ਰਾਹਗੀਰ ਤੇ ਸਥਾਨਕ ਦੁਕਾਨਦਾਰ ਕਾਫੀ ਦੁਖੀ ਸਨ, ਜਿਨ੍ਹਾਂ ਨੂੰ ਰਾਹਤ ਦੇਣ ਲਈ ਅੱਜ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੀ ਰਹਿਨੁਮਾਈ ਹੇਠ ਕੌਂਸਲਰ ਵਿਜੇ ਛਾਬੜਾ ਅਤੇ ਰਜਿੰਦਰ ਦਾਸ ਰਿੰਕੂ ਸਮੇਤ ਮਾਰਕੀਟ ਕਮੇਟੀ ਦੇ ਚੇਅਰਮੈਨ ਅਮਨਦੀਪ ਸਿੰਘ ਬਾਬਾ ਦੀ ਅਗਵਾਈ ਹੇਠ ਵਿਧਾਇਕ ਸਾਹਿਬ ਵੱਲੋਂ ਸੜਕ ਦੇ ਨਵੀਨੀਕਰਨ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਇਸੇ ਨੂੰ ਲੈ ਕੇ ਅੱਜ MLA ਗੁਰਦਿੱਤ ਸਿੰਘ ਸੇਖੋਂ ਨੇ ਦੱਸਿਆ ਕਿ ਇਹ ਸੜਕ ਕਰੀਬ ਦੋ ਕਰੋੜ ਰੁਪਏ ਦੀ ਲਾਗਤ ਨਾਲ ਇੱਕ ਮਹੀਨੇ ਦੇ ਅੰਦਰ ਅੰਦਰ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਵੇਗੀ। ਉਹਨਾਂ ਦੱਸਿਆ ਕਿ ਸ਼ਹਿਰ ਦੇ ਅੰਦਰ ਹੋਰ ਵੀ ਕਰੋੜਾਂ ਰੁਪਏ ਦੇ ਪ੍ਰੋਜੈਕਟ ਚੱਲ ਰਹੇ ਹਨ, ਜੋ ਜਲਦ ਮੁਕੰਮਲ ਹੋ ਕੇ ਲੋਕ ਅਰਪਣ ਕਰ ਦਿੱਤੇ ਜਾਣਗੇ। ਇਸੇ ਮਾਮਲੇ ਨੂੰ ਲੈ ਕੇ F news Punjab ਦੀ ਟੀਮ ਨਾਲ ਗੱਲਬਾਤ ਕਰਦੇ ਹਾਂ MLA ਗੁਰਦਿੱਤ ਸਿੰਘ ਸੇਖੋਂ ਤੇ ਕੌਂਸਲਰ ਵਿਜੇ ਛਾਬੜਾ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੋਜੈਕਟ ਲਗਭਗ ਦੋ ਕਰੋੜ ਰੁਪਏ ਦਾ ਹੈ। ਇਹ ਜਿਹੜੀ ਇਹ ਸੜਕ ਜਾਂ ਬਣਨੀ ਹੈ ਆਪਣਾ ਸਵਰਨ ਸਿਨੇਮੇ ਦੀ ਬੈਕ ਸਾਈਡ ਤੇ, ਦੂਜੇ ਪਾਸੇ ਤਲਵੰਡੀ ਚੌਕ ਤੋਂ ਲੈ ਕੇ ਕਤਵਾਲੀ ਤੋਂ ਅੱਗੇ ਤੱਕ ਇਹ ਸਾਰੀ ਜਿਹੜੀ ਹੈ, ਪਹਿਲਾਂ ਸੀਵਰੇਜ ਪਾਇਆ ਸੀ, ਇੱਥੇ ਗੈਸ ਪਾਈਪਾਂ ਵੀ ਪਈਆਂ। ਉਹਦੇ ਕਰਕੇ ਇੱਥੇ ਜਿਹੜਾ ਵੀਹ ਬਾਈ ਫੁੱਟ ਡੂੰਘਾ ਜਿਹੜਾ ਸੀਵਰੇਜ ਪਿਆ, ਇਸ ਕਰਕੇ ਪਹਿਲਾਂ ਅਸੀਂ ਇਹ ਲੋਕ ਟਾਇਲ ਦੇ ਨਾਲ ਸੜਕ ਬਣਾ ਰਹੇ ਹਾਂ ਤਾਂ ਕਿ ਕਿੱਥੇ ਜਿੱਥੇ ਕਿਤੇ ਪੋਲਾ ਹੁੰਦਾ ਉੱਥੇ ਬੈਠਦੀ ਹੈ ਤਾਂ ਉਹਦੀ ਮੇਨਟੇਨੈਂਸ ਵੀ ਕੀਤੀ ਜਾ ਸਕੇ। ਇਹ ਪੰਜ ਸਾਲ ਦੀ ਮੇਨਟੇਨੈਂਸ ਦੇ ਨਾਲ ਇਹ ਸਾਰੀ ਸੜਕ ਬਣ ਰਹੀ ਹੈ ਔਰ ਲਗਭਗ ਦੋ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਸਾਰਾ। ਤੇ ਉਹਦੇ ਨਾਲ faridkot ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ, ਕਿਉਂਕਿ ਇੱਕੋ ਇੱਕ ਰਸਤਾ ਇਹ ਜਿਹੜਾ ਆਉਣ ਜਾਣ ਵਾਸਤੇ। ਸੋ ਇਹਦੇ ਨਾਲ ਜਿਹੜੀ ਹੈਗੀ ਆ ਉਹ faridkot ਸ਼ਹਿਰ ਦੀ ਤਰੱਕੀ ਵੀ ਹੋਊਗੀ ਔਰ ਮਿੱਟੀ ਉੱਡਦੀ ਸੀ ਉਹਦੇ ਤੋਂ ਵੀ ਸਾਨੂੰ ਰਾਹਤ ਮਿਲੂਗੀ। ਔਰ ਜਲਦੀ ਅੱਜ ਕੰਮ ਅਸੀਂ ਸ਼ੁਰੂ ਕਰਤਾ, ਇੱਕ ਟੋਟਾ ਜਿਹੜਾ ਇੱਕ ਸੌ ਪੱਚੀ ਮੀਟਰ ਦਾ ਇਹ ਜਿਹੜਾ ਦਸ ਪੰਦਰਾਂ ਦਿਨ 'ਚ ਸ਼ੁਰੂ ਹੋ ਜਾਊਗਾ, ਦਸ ਪੰਦਰਾਂ ਦਿਨ 'ਚ ਬਣ ਜਾਊਗਾ। ਤੇ ਜਿਹੜਾ ਦੂਜਾ ਉਹ ਵੀ ਮੈਨੂੰ ਲੱਗਦਾ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਅਸੀਂ ਏਰੀਆ ਜਿਹੜਾ ਮੁਕੰਮਲ ਕਰ ਦਿਆਂਗੇ, ਕਿਉਂਕਿ ਇਹ ਨੈਸ਼ਨਲ ਹਾਈਵੇ ਦੇ ਅੰਦਰ ਆ ਕੁਛ ਏਰੀਆ, ਕੁਛ ਜਿਹੜਾ ਸਾਡੇ ਸਟੇਟ ਦੇ ਅੰਦਰ ਆ। ਉਹ ਅੱਡੋ ਅੱਡੀ ਟੈਂਡਰ ਲੱਗੇ ਤੇ ਉਹਦੇ ਨਾਲ ਜਿਹੜਾ ਇਹ ਕੰਮ ਆ ਜਿਹੜਾ ਬਹੁਤ ਜਲਦੀ ਹੋ ਜਾਊਗਾ।
ਤਾਂ ਮੁੱਖ ਮੰਤਰੀ ਸਾਹਿਬ ਦੇ ਨਾਮ ਨਾਲ ਜਿਹੜੇ ਪ੍ਰੋਜੈਕਟ ਕੁਝ ਰਹਿ ਗਏ ਸ਼ੁਰੂ ਹੋਣ ਵਾਲੇ, ਉਹਨਾਂ ਲਈ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣ?
ਨਹੀਂ, ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਐਲਾਨ ਕਰਤਾ, ਜੋ ਉਹਨਾਂ ਨੇ ਆਪਣੀ ਜ਼ੁਬਾਨ ਚੋਂ ਕੱਢਤਾ ਉਹ ਪੂਰਾ ਹੋਊਗਾ। ਪਰ ਮੁੱਖ ਮੰਤਰੀ ਸਾਹਿਬ ਬਹੁਤ ਜਲਦ ਦੁਬਾਰਾ ਜਿਹੜਾ faridkot ਚ ਆਉਣਗੇ ਔਰ ਆਪਦੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਆ, ਜਿਹੜੇ ਪ੍ਰੋਜੈਕਟ ਉਹਨਾਂ ਨੇ ਇੱਥੇ ਲਾਂਚ ਕਰਨੇ ਸੀਗੇ, ਚਾਹੇ ਉਹ ਸਿਹਤ ਨਾਲ ਸੰਬੰਧਿਤ ਸੀਗੇ, ਚਾਹੇ ਉਹ ਖੇਡਾਂ ਨਾਲ ਸੰਬੰਧਿਤ ਸੀ, ਚਾਹੇ ਉਹ ਹੋਰ ਸਾਡੇ ਜਿਹੜੇ ਇੰਡਸਟਰੀ ਨਾਲ ਸੰਬੰਧਿਤ ਹੈ, ਉਹ ਸਾਰੇ ਜਿਹੜੇ ਹੈਗੇ ਆ ਉਹ ਮੁੱਖ ਮੰਤਰੀ ਸਾਹਿਬ ਜਲਦੀ ਆ ਕੇ ਰੁਜ਼ਗਾਰ ਵੀ ਦੇਣਗੇ। ਸੋ ਇੱਥੇ ਜਿਹੜਾ ਸਟਾਫ ਨਰਸਾਂ ਨੂੰ ਤੇ ਹੋਰ ਜਿਹੜੇ ਸਟਾਫ ਨੂੰ ਜਿਹੜਾ ਉਹਨਾਂ ਨੇ ਨਿਯੁਕਤੀ ਪੱਤਰ ਵੀ ਦੇਣੇ, ਉਹ ਸਾਰਾ ਕੁਝ ਕਰਨਗੇ ਔਰ ਛੇਤੀ ਤੋਂ ਛੇਤੀ ਸਾਨੂੰ ਜਿਹੜਾ ਟਾਈਮ ਦੇਣਗੇ।
ਫੰਡ ਵੀ ਕਹਿੰਦੇ ਸੀ ਨਗਰ ਕੌਂਸਲ ਨੂੰ ਮਿਲਣੇ ਸੀ ਜਾਂ ਸ- ਸੀਵਰੇਜ ਦਾ।
ਉਹ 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 ਸਾਰੇ ਜਿਹੜੇ ਫੰਡ ਪਹਿਲਾਂ ਜਿਹੜੇ ਅ, ਅਕਾਲੀ ਸਰਕਾਰ ਵੇਲੇ ਦਾ ਜਿਹੜਾ ਅਠਾਰਾਂ ਕਰੋੜ ਰੁਪਈਆ ਘੱਟ ਸੀਗਾ, ਜਾਂ ਪਿਛਲੀ ਸਰਕਾਰ ਨੇ ਜਿਹੜਾ ਉਹ ਬਾਈ ਤੇਈ ਕਰੋੜ ਰੁਪਈਆ ਸ- ਘਟਿਆ ਸੀ, ਉਹਨੂੰ ਪੱਚੀ ਕਰੋੜ ਹੋ ਗਿਆ ਤੇ ਦੂਜਾ ਅਠਾਰਾਂ ਕਰੋੜ ਤੋਂ ਵੀਹ ਬਾਈ ਕਰੋੜ ਰੁਪਈਆ ਹੋ ਗਿਆ। ਉਹ ਸਾਰੇ ਦਾ ਸਾਰਾ ਪੈਸਾ ਜਿਹੜਾ ਹੁਣ ਅਸੀਂ ਦੁਬਾਰਾ ਉਹਨੂੰ ਸੈਂਕਸ਼ਨ ਕਰਾ ਲਿਆ ਤੇ ਉਹਦੇ ਨਾਲ ਸ਼ਹਿਰ ਦੀਆਂ ਜਿਹੜੀਆਂ ਸੜਕਾਂ, ਸੀਵਰੇਜ ਅਧੂਰਾ ਪਿਆ ਜਿਹੜਾ, ਉਹ ਪੂਰਾ ਹੋ ਜੂ।
ਬਾਕੀ ਸੜਕਾਂ ਦੀ ਮੁਰੰਮਤ ਕਦੋਂ ਤੱਕ ਸ਼ੁਰੂ ਹੋ ਚੁੱਕੀ ਹੈ? ਅੱਧੇ ਲੋਕ ਅੱਧੇ ਸ਼ਹਿਰ ਪੱਟਿਆ ਪਿਆ।
ਦੇਖੋ, ਅਹ ਜਿਹੜੀ ਹੈਗੀ ਆ ਐਰੋਡਰਮ ਰੋਡ, ਜਿਹਨੂੰ ਆਪਾਂ ਜਹਾਜ਼ ਗਰਾਊਂਡ ਵਾਲੀ ਸੜਕ ਕਹਿੰਦੇ ਆ, ਉਹ ਵੀ ਸੜਕ ਬਣਨ ਜਾ ਰਹੀ ਆ ਤੇ ਹੋਰ ਵੀ ਆ ਜਿਹੜੀਆਂ ਵੱਡੀਆਂ ਮੇਨ ਸੀਗਾ ਇਹ ਵੀ, ਤੇ ਉਧਰੋਂ ਸਾਈਕਲ ਟਰੈਕ ਬਣੀ ਜਾਂਦਾ। ਤਕਰੀਬਨ ਸ਼ਹਿਰ ਦੀਆਂ ਵੱਡੀਆਂ ਸੜਕਾਂ ਤਾਂ ਅਸੀਂ ਪਹਿਲਾਂ ਬਣਾ ਚੁੱਕੇ ਹਾਂ, ਜਿਹੜੀਆਂ ਪੰਜ ਸੀਗੀਆਂ, ਚਾਹੇ ਬਾਜੀਗਰ ਬਸਤੀ ਵਾਲੀ ਸੀ, ਚਾਹੇ ਕੰਮਿਆਣਾ ਰੋਡ ਸੀ, ਚਾਹੇ ਬਲਵੀਰ ਬਸਤੀ ਸੀਗੀ, ਚਾਹੇ ਜਿਹੜੀ ਹੈਗੀ ਆ ਉਹ ਹੁੱਕੀ ਵਾਲੇ ਚੌਂਕ ਤੋਂ ਲੈ ਕੇ ਕੰਮਿਆਣੇ ਗੇਟ ਤੱਕ ਸੀਗੀ। ਤੇ ਇਹ ਪੰਜ ਸੜਕਾਂ ਅਸੀਂ ਪਹਿਲਾਂ ਕਰ ਚੁੱਕੇ ਹਾਂ। ਜਿਹੜੀ ਕੋਈ ਇੱਕ ਦੋ ਰਹਿੰਦੀਆਂ, ਉਹ ਵੀ ਛੇਤੀ ਹੋ ਜਾਣਗੀਆਂ। ਜਿਹੜੀਆਂ ਗਲੀਆਂ, ਉਹ ਵੀ ਛੇਤੀ ਕੰਮ ਸ਼ੁਰੂ ਹੋ ਜਾਊ, ਕਿਉਂਕਿ ਉਹਨਾਂ ਦੇ ਪੈਸੇ ਸਾਡੇ ਮਨਜ਼ੂਰ ਹੋ
ਸਿੱਧੂ ਸਾਹਿਬ, ਇੱਕ ਸ਼ਹਿਰ ਵਾਸੀਆਂ ਦੀ ਮੰਗ ਸੀ ਕੋਈ ਇੰਡਸਟਰੀ ਸੀ faridkot ਚ ਹੁੰਦੀ।
ਗਏ। ਬਹੁਤ ਵੱਡੇ ਪ੍ਰੋਜੈਕਟਾਂ ਦੇ ਕੰਮ ਕਰ ਰਹੇ ਹਾਂ ਔਰ ਪੰਜਾਬ ਦੇ ਕੋਲੇ ਜਿਹੜੇ ਜਦੋਂ ਵੀ ਕੋਈ ਵੱਡਾ ਪ੍ਰੋਜੈਕਟ ਆਉਂਦਾ ਤਾਂ ਪਹਿਲ ਦੇ ਆਧਾਰ ਤੇ faridkot ਚ ਆਊਗਾ, ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ।
ਪੈਨ ਕਰਕੇ ਪੱਟੀ ਸੀ, ਗੈਸ ਪਾਈਪ ਪੈਨ ਕਰਕੇ ਪੱਟੀ ਸੀ। ਕੁਝ ਰੀਜ਼ਨ ਹੁੰਦੇ ਆ, ਪੱਟਣ ਤੋਂ ਬਾਅਦ ਦੋ ਚਾਰ ਛੇ ਮਹੀਨੇ ਜਿਹੜੀ ਸੜਕ ਹੈ, ਮਿੱਟੀ ਹੈ, ਬਹਿੰਦੀ ਹੈ, ਉਸ ਤੋਂ ਬਾਅਦ ਹੀ ਕੰਮ ਸ਼ੁਰੂ ਹੁੰਦੇ। ਕਈ ਲੋਕਾਂ ਨੂੰ ਇਸ ਗੱਲ ਦੀ ਨਾਰਾਜ਼ਗੀ ਸੀ ਕਿ ਛੇ ਮਹੀਨੇ ਹੋ ਗਏ, ਅੱਠ ਮਹੀਨੇ ਹੋ ਗਏ, ਰੋਡ ਬਣੀ ਨਹੀਂ ਜਾਂਦਾ। ਐਮਐਲਏ ਸਾਹਿਬ ਨੇ ਫੰਡ ਜਦੋਂ ਰੋਡ ਪੱਟਣਾ ਸ਼ੁਰੂ ਹੋਇਆ ਉਸ ਲਈ ਲਿਆਂਦਾ ਸੀ, ਪਰ ਇੱਕ ਦੋ ਰੇਨੀ ਸੀਜ਼ਨ ਜ਼ਰੂਰੀ ਹੈ। ਕਾਰਨ ਇਹ ਹੈ, ਜੇ ਅੱਜ ਤੋਂ ਚਾਰ ਮਹੀਨੇ ਪਹਿਲਾਂ ਪਾ ਦਿੰਦੇ, ਫਿਰ ਲੋਕਾਂ ਨੇ ਇਹ ਕਹਿਣਾ ਸੀ ਯਾਰ ਸੜਕ ਬਣੀ ਬੈਠ ਗਈ। ਇਸ ਕਰਕੇ ਇਹ ਥੋੜਾ ਜਿਹਾ ਕੰਮ ਡਿਲੇ ਹੋਇਆ। ਹੁਣ ਜਿਹੜੀ ਰੋਡ ਹੈ, ਇਸੇ ਕਰਕੇ ਇੰਟਰਲੋਕਿੰਗ ਦੀ ਲਾਣ ਲੱਗੇ ਆ। ਜੇ ਕੋਈ ਪੰਜ ਸੱਤ ਦਸ ਫੁੱਟ ਦਾ ਟੋਟਾ ਕਿਤੋਂ ਬੈਠੂਗਾ, ਇਹਨਾਂ ਨਾਲ ਸਾਡਾ ਪੰਜ ਸਾਲ ਦਾ ਕੰਟਰੈਕਟ ਹੋਇਆ, ਕੋਈ ਪੰਜ ਸੱਤ ਦਸ ਫੁੱਟ ਦਾ ਟੋਟਾ ਕਿਸੇ ਮਿੱਟੀ ਦੇ ਬਹਿਣ ਕਰਕੇ ਬੈਠੂਗਾ, ਇਹ ਆਪੇ ਰਿਪੇਅਰ ਕਰਨਗੇ। ਇਸ ਤੋਂ ਪਹਿਲਾਂ ਮੇਬੀ ਸ਼ਾਇਦ ਪੰਜ ਕੇ ਛੇ ਦਸੰਬਰ ਨੂੰ ਐਮਐਲਏ ਸਾਹਿਬ ਨੇ ਪਚੱਤਰ ਲੱਖ ਦੀ ਲਾਗਤ ਨਾਲ ਗਾਂਧੀ ਸਕੂਲ ਤੋਂ ਲੈ ਕੇ ਅਰਾਈਆਂ ਵਾਲੇ ਰੋਡ ਤੱਕ ਉਹਦਾ ਉਦਘਾਟਨ ਸ਼ੁਰੂ ਕੀਤਾ। ਉਹ ਤੀਹ ਪੈਸੇ ਕੰਮ ਸ਼ੁਰੂ ਹੋ ਗਿਆ। ਲੋਕਾਂ ਦੇ ਕਹਿਣ ਦਾ ਕੀ ਹੋਈ ਜਾਂਦਾ, ਕੁਛ ਨਹੀਂ ਹੋਈ ਜਾਂਦਾ। ਰੂਟੀਨ ਦੇ ਵਿੱਚ ਐਮਐਲਏ ਸਾਹਿਬ ਜੋ ਚੀਜ਼ ਲੋੜ ਹੈ ਕੰਮ ਕਰੀ ਜਾਂਦੇ ਆ। ਹੁਣ ਜਹਾਜ਼ ਗਰਾਊਂਡ ਦੀ ਨਾਲ ਦੀ ਜਿਹੜੀ ਰੋਡ ਹੈ, ਉਹ ਦੋ ਕਰੋੜ ਚੌਂਤੀ ਲੱਖ ਦਾ ਕੰਮ ਸੀ। ਕਰੋੜ ਰੁਪਈਆ ਪਹਿਲਾਂ ਉਹਨਾਂ ਨੂੰ ਕਮੇਟੀ ਨੂੰ ਸੀਵਰੇਜ ਬੋਰਡ ਤੋਂ ਦਵਾਇਆ। ਜਿਹੜਾ ਕੰਮ ਰਹਿ ਗਿਆ ਸੀ ਇੱਕ ਕਰੋੜ ਚੌਂਤੀ ਲੱਖ ਰੁਪਈਆ ਫਿਰ ਐਮਐਲਏ ਸਾਹਿਬ ਨੇ ਸੈਂਕਸ਼ਨ ਕਰਾ ਕੇ ਉਹਨਾਂ ਨੂੰ ਦੋ ਚਾਰ ਦਸ ਦਿਨ 'ਚ ਅਸੀਂ ਭੇਜ ਦਾਂਗੇ, ਉਹ ਵੀ ਕੰਮ ਸ਼ੁਰੂ ਹੋ ਜੂ। ਕਿਸੇ ਲੈਵਲ ਤੇ ਕੋਈ ਵੀ ਕੰਮ ਅਧੂਰਾ ਨਹੀਂ ਰਹੂਗਾ। ਠੀਕ ਹੈ, ਹਰ ਚੀਜ਼ ਦਾ ਇੱਕ ਟਾਈਮ ਹੁੰਦਾ ਹੈ, ਟਾਈਮ ਬਾਉਂਡ ਹੁੰਦਾ ਹੈ, ਕੰਮ ਹਰ ਹੋਊਗਾ। ਐਮਐਲਏ ਸਾਹਿਬ ਦਿਨ ਰਾਤ ਇੱਕ ਕਰਕੇ ਸ਼ਹਿਰ ਲਈ ਲੱਗੇ ਹੋਏ ਆ। ਕਿਸੇ ਵੀ ਚੀਜ਼ ਦੀ ਕਿਸੇ ਵੀ ਕੰਮ 'ਚ ਕੁਤਰਾਈ ਨਹੀਂ ਹੋਊਗੀ, ਕੰਮ ਵੀ ਵਧੀਆ ਹੋਊਗਾ ਤੇ ਹੰਡਰਡ ਪਰਸੈਂਟ ਹੋਊਗਾ ਜੀ। ਸਾਡੀ ਕਿਸੇ ਨਾਲ ਕੋਈ ਪਾਰਟੀਬਾਜ਼ੀ ਨਹੀਂ, ਜੋ ਮਰਜ਼ੀ ਕੁਛ ਕਹੀ ਜਾਵੇ, ਕੰਮ ਹੁੰਦਾ ਨਹੀਂ, ਹੁੰਦਾ ਨਹੀਂ, ਸ਼ਹਿਰ ਨਿਵਾਸੀਆਂ ਨੂੰ ਪਤਾ ਕੀ ਹੋਈ ਜਾਂਦਾ ਕੀ ਨਹੀਂ। ਉਹ ਇਹ ਵੀ ਕੰਮ ਜਿਹੜਾ ਇੱਕ ਡੇਢ ਮਹੀਨੇ 'ਚ ਮੁਕੰਮਲ ਕਰਾ ਕੇ ਦੇਵਾਂਗੇ ਜੀ।